ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਵੀਰੇ ਸਭ ਦੇ? ਆਪਣੇ ਬਾਈ ਦੋ ਤਿੰਨ ਦਿਨ ਬਲੌਗ ਬਣਾਇਆ ਨਹੀਂ ਹੈਗਾ ਤੇ ਕੋਈ ਕੰਮ ਸੀਗਾ ਬਾਈ, ਤੇ ਅੱਜ ਆਪਾਂ ਵੀਰੇ ਬਣਾ ਰਹੇ ਹਾਂ ਬਲੌਗ। ਤੇ ਅੱਜ ਦਿਖਾਉਂਦੇ ਤੁਹਾਨੂੰ ਬਾਈ ਕਬੂਤਰ ਆਪਣੇ। ਆਪਣੀ ਵੀਰੇ ਕਬੂਤਰੀ ਬੈਠੀ ਆ, ਦੇਖੋ ਡਾਈਆਂ ਇਹਨਾਂ ਦੀਆਂ ਵੀਰੇ ਚੱਲ ਰਹੀਆਂ ਨੇ। ਤੇ ਅੱਜ ਆਪਣੇ ਪਹਿਲਾ ਪਾਣੀ ਲਾਉਣਾ ਕਬੂਤਰਾਂ ਨੂੰ, ਦੇਖੋ ਵੀਰੇ। ਤੇ ਆਹ ਆਪਣਾ ਕਬੂਤਰ ਕਰੋ ਚੈੱਕ, ਕਾਲਾ, ਇਹ ਵੀ ਉਡਾਉਣਾ ਵੀਰੇ ਆਪਾਂ ਨੇ ਤੇ ਆਪਣੀ ਕਬੂਤਰੀ ਵੀ ਉਡਾਉਣੀ ਆ। ਦੋਨਾਂ ਦੋਨੇ ਉਡਾਉਣੇ ਨੇ ਆਪਣੇ। ਸੱਤ ਵਜੇ ਦਾ ਵੀਰੇ ਟਾਈਮ ਆ, ਸੱਤ ਵਜੇ ਹੁਣ ਆਪਾਂ ਕੱਢ ਹੁੰਦੇ ਆ। ਤੇ ਵੀਰੇ ਮੰਨ ਕੇ ਚਲੋ ਅੱਜ ਇਹਨਾਂ ਨੂੰ ਆਪਾਂ ਪਹਿਲਾ ਪਹਿਲਾ ਪਾਣੀ ਲਾਉਣਾ ਤੇ ਦੇਖਦੇ ਹਾਂ ਵੀਰੇ ਹਨਾ ਕਿਵੇਂ ਉਡਾਨ ਕਰਦੇ ਨੇ, ਕਿਵੇਂ ਆਉਂਦੇ ਨੇ, ਠੀਕ ਆ। ਤੇ ਫਿਰ ਵੀਰੇ ਤੁਹਾਨੂੰ ਦਿਖਾਉਣੇ ਆ ਆਪਾਂ ਪਹਿਲਾ ਪਾਣੀ ਲਾ ਕੇ ਇਹਨਾਂ ਨੂੰ, ਫਿਰ ਆਪਾਂ ਉਡਾਉਣੇ ਆ ਤੇ ਫਿਰ ਵੀਰੇ ਤੁਹਾਨੂੰ ਦਿਖਾਉਣੇ ਆ। ਹਾਂਜੀ ਬਾਈ, ਆਪਾਂ ਕਬੂਤਰ ਉਡਾਤੇ ਸੀਗੇ ਬਾਈ, ਤੇ ਦੇਖੋ ਆ ਜਾਂਦੇ ਨੇ ਦੋਨੇ, ਆਪਣਾ ਕਾਲਾ ਕਬੂਤਰ ਤੇ ਕੱਸ ਝਾਲਰ ਵਾਲੀ ਆਪਣੀ ਕਬੂਤਰੀ ਬਾਈ, ਦੋਨੇ ਆਪਾਂ ਉਡਾਤੇ ਸੀਗੇ। ਤੇ ਅੱਜ ਵੀਰੇ ਇਹਨਾਂ ਨੂੰ ਪਹਿਲਾ ਪਾਣੀ ਦੋਨਾਂ ਨੂੰ ਲਾਤਾ, ਦੋਨਾਂ ਨੂੰ ਅੱਜ ਪਹਿਲਾ ਪਾਣੀ ਲਾਤਾ। ਪਾਣੀ ਵੀਰੇ ਆਪਾਂ ਲਾਇਆ ਦਸ ਦਸ ਐਮ ਐਲ ਦੋਨਾਂ ਨੂੰ ਇਹ, ਤੇ ਪੰਜ ਪੰਜ ਤੁਪਕੇ ਪਾਏ ਨੇ ਸ਼ਹਿਦ ਦੇ। ਤੇ ਜੇ ਕਿਸੇ ਮੇਰੇ ਵੀਰ ਨੇ ਲਾਉਣਾ ਹੈ ਨਾ ਤੇ ਸ਼ਹਿਦ ਜ਼ਰੂਰ ਪਾਇਆ ਕਰੋ ਪਹਿਲੇ ਪਾਣੀ 'ਚ, ਕਿਉਂਕਿ ਹਜੇ ਟੈਂਪਰੇਚਰ ਇੰਨਾ ਵੀਰੇ ਹੈ ਨਹੀਂਗਾ, ਤਾਂ ਕਰਕੇ ਚਾਹੇ ਥੋੜ੍ਹਾ ਵੱਧ ਵੀ ਪੈ ਜਾਵੇ ਵੀਰੇ ਕੋਈ ਚੱਕਰ ਨਹੀਂ ਹੈਗਾ। ਸ਼ਹਿਦ ਲਾਉਣ ਦਾ ਵੀਰੇ ਨਾਲ ਪਾਣੀ ਦੇ ਵਿੱਚ ਪਾ ਕੇ ਇਹ ਫਾਇਦਾ ਵੀਰੇ, ਕਬੂਤਰ ਸੁੱਜਣ ਦੇ ਚਾਂਸ ਘੱਟ ਜਾਂਦੇ ਨੇ। ਤੇ ਦੂਜੇ ਨੰਬਰ 'ਤੇ ਬਾਈ ਟੈਂਪਰੇਚਰ ਇੰਨਾ ਬਣਦਾ ਨਹੀਂ ਹੈਗਾ, ਤਾਂ ਕਰਕੇ ਕਬੂਤਰ ਥੋੜ੍ਹਾ ਜਿਹਾ ਗਰਮ ਵੀ ਹੋ ਜਾਂਦਾ, ਉਡਾਨ ਵੀ ਵਧੀਆ ਕਰਦਾ ਸ਼ਹਿਦ ਦੇ ਨਾਲ। ਯਾਨੀ ਕਿ ਸ਼ਹਿਦ ਪਹਿਲੇ ਪਾਣੀ 'ਚ ਵੀਰੇ ਜ਼ਰੂਰ ਪਾਓ, ਬਾਕੀ ਸਭ ਦੀ ਬਾਈ ਆਪਦੀ ਆਪਦੀ ਮਰਜ਼ੀ ਆ ਹੈ ਨਾ। ਤੇ ਆਪਾਂ ਤਾਂ ਬਾਈ ਪਹਿਲਾ ਪਾਣੀ ਜ਼ਰੂਰ, ਪਹਿਲੇ ਪਾਣੀ 'ਚ ਜ਼ਰੂਰ ਪਾ ਕੇ ਹੈ ਨਾ ਲਾਉਂਦੇ ਆ ਸ਼ਹਿਦ। ਤੇ ਬਾਕੀ ਬਾਈ ਟਰਾਈ ਕਰਕੇ ਇੱਕ ਗੇਰ ਜ਼ਰੂਰ ਦੇਖਿਓ ਨਾ। ਤੇ ਚਲੋ ਵੀਰੇ ਬਾਕੀ ਹੈ ਨਾ ਤੁਹਾਨੂੰ ਦਿਖਾਉਂਦੇ ਆ ਕਿੰਨਾ ਕੁ ਜੁੜਦੇ ਨੇ। ਆ ਜਾਂਦੇ ਨੇ ਵੀਰੇ ਦੋਵੇਂ, ਬਾਕੀ ਦੇਖਦੇ ਆ ਬਾਈ।
ਹਾਂਜੀ ਬਾਈ, ਗਿਆਰਾਂ ਵਜੇ ਦਾ ਹੋ ਗਿਆ ਟਾਈਮ ਤੇ ਆਪਣੇ ਕਬੂਤਰ ਉੱਡ ਰਹੇ ਨੇ ਬਾਈ। ਤੇ ਚਾਰ ਕੁ ਘੰਟੇ ਹੋ ਗਏ, ਸੱਤ ਵਜੇ ਆਪਾਂ ਨੇ ਛੱਡੇ ਸੀਗੇ ਤੇ ਦੋਨੇ ਹਜੇ ਆਪਣੇ ਉੱਡਦੇ ਨੇ ਬਾਈ। ਦਿਖਾਉਂਦੇ ਆ ਤੁਹਾਨੂੰ, ਆਹ ਆਉਂਦੇ ਨੇ ਬਾਈ ਦੋਨੇ ਆਪਣੇ, ਕਾਲਾ ਕਬੂਤਰ ਤੇ ਨਾਲ ਬਾਈ ਕਬੂਤਰੀ ਆਪਣੀ।
ਦੇਖੋ ਬਾਈ, ਆ ਜਾਂਦੇ ਨੇ ਦੋਨੇ। ਤੇ ਚਾਰ ਘੰਟੇ ਹੋ ਗਏ ਬਾਈ, ਅੱਜ ਆਪਾਂ ਪਹਿਲਾ ਪਾਣੀ ਲਾਇਆ ਸੀਗਾ। ਤੇ ਬਾਕੀ ਆ ਆਪਣੇ ਪਿੰਡ ਵਾਲਿਆਂ ਦੇ ਕਬੂਤਰ ਉੱਡਦੇ ਨੇ, ਦੇਖੋ। ਤੇ ਇੱਕ ਕਬੂਤਰ ਆਪਣਾ ਉੱਧਰਲਾ ਉੱਡਦਾ ਕੱਛਾਂ ਟੌਰੀ ਵਾਲਾ, ਆਹ ਫਿਰਦਾ ਉਹ ਬਾਈ। ਇਹ ਆਪਾਂ ਅੱਜ ਅੱਠ ਕੁ ਵਜੇ ਕੱਢਿਆ ਸੀਗਾ ਵੀਰੇ। ਇਹ ਵੀ ਦੇਖੋ, ਆ ਜਾਂਦਾ ਕਬੂਤਰ। ਆਪਣੇ ਤਿੰਨੇ ਕਬੂਤਰ ਫਿਰਦੇ ਨੇ ਬਾਈ। ਤੇ ਛੇਤੀ ਬਾਈ ਬਾਜੀ ਦਿਖਾਉਂਦੇ ਆ ਤੁਹਾਨੂੰ ਹਨਾ। ਤੇ ਅੱਜ ਪਹਿਲਾ ਪਾਣੀ ਤਾਂ ਆਪਾਂ ਲਾ ਲਿਆ, ਤੇ ਫਿਰ ਬਾਕੀ ਦੇ ਇੱਕ ਆਪਣੀ ਉਧਰੋਂ ਆਹ ਕਬੂਤਰੀ ਕੱਢੀ ਹੋਈ ਆ ਬਾਈ, ਆ ਜਾਂਦੀ ਆ ਕਾਲੇ ਟੂਸ਼ੇ, ਕਾਲਾ ਡੰਡਾ ਤੇ ਕਾਲੀ ਉਹ ਟੌਰੀ। ਇੱਕ ਬਾਈ ਆਪਣੀ ਇਹ ਕੱਢੀ ਹੋਈ ਆ ਉਧਰੋਂ ਕਬੂਤਰੀ, ਦੇਖੋ। ਇਹ ਵੀ ਅੱਠ ਕੁ ਵਜੇ ਕੱਢੀ ਆਪਾਂ ਨੇ। ਦੇਖੋ ਬਾਈ, ਇਹ ਆਪਣੇ ਚਾਰ ਕਬੂਤਰ ਉੱਡ ਰਹੇ ਨੇ, ਬਾਕੀ ਆਪਣੇ ਪਿੰਡ ਵਾਲਿਆਂ ਦੇ ਉੱਡ ਰਹੇ ਨੇ। ਤੇ ਬਾਈ ਜਿਹੜੀ ਆਪਣੀ ਹਰੇ ਟੂਸੇ ਵਾਲੀ ਕਬੂਤਰੀ ਸੀਗੀ ਨਾ ਉਧਰ, ਉਹਨੂੰ ਵੀਰੇ ਚਾਰ ਪੰਜ ਦਿਨ ਹੋ ਗਏ ਆਪਾਂ ਬਲੌਗ ਬਣਾਇਆ ਨਹੀਂ ਹੈਗਾ ਹਨਾ। ਤੇ ਉਹ ਬਾਈ ਭੱਜ ਗਈ ਯਾਰ ਕਬੂਤਰੀ ਹਨਾ, ਉਹ ਕਬੂਤਰੀ ਯਾਰ ਭੱਜ ਗਈ ਸੀਗੀ ਆਪਣੀ। ਤੇ ਬਲੌਗ ਬਾਈ ਆਪਾਂ ਬਣਾਇਆ ਨਹੀਂ ਸੀਗਾ, ਤਾਂ ਕਰਕੇ ਉਹ ਭੱਜ ਗਈ ਜਾਣੀ ਆਪਣੀ ਕਬੂਤਰੀ ਹਰੇ ਟੂਸੇ ਵਾਲੀ ਸੀਗੀ ਜਿਹੜੀ। ਤੇ ਬਾਕੀ ਬਾਈ ਦੋ ਕਬੂਤਰ ਹੁਣ ਉੱਧਰੋਂ ਉਡਾਉਂਦੇ ਹੁੰਦੇ ਆ ਤੇ ਦੋ ਇੱਧਰੋਂ ਉਡਾਉਂਦੇ ਹੁੰਦੇ ਆ। ਬਾਕੀ ਕੱਲ੍ਹ ਵੀਰੇ ਆਪਾਂ ਨਵੀਆਂ ਕਬੂਤਰੀਆਂ ਕੱਢੀਆਂ ਸੀਗੀਆਂ, ਤੇ ਉਹਨਾਂ ਨੂੰ ਯਾਰ ਲਗੜ ਪੈ ਗਈ ਪਹਿਲੇ ਦਿਨ ਹੀ। ਫਿਰ ਤਾਂ ਕਰਕੇ ਬਾਈ ਹਜੇ ਆਪਾਂ ਪੰਜ ਚਾਰ ਦਿਨ ਹੋਰ ਦੇਖਦੇ ਹਾਂ ਨਾ, ਤੇ ਕਿਉਂਕਿ ਹੁਣ ਇਹਨਾਂ ਦੇ ਤਾਂ ਬਾਈ ਕਾਚੇ ਬਣ ਗਏ, ਇਹ ਤਾਂ ਬਚ ਬੁਚ ਜਾਂਦੇ ਨੇ, ਲਗੜ ਪੈਂਦੀ ਜ਼ਰੂਰ ਆ ਬਾਈ ਹਨਾ। ਇਹ ਬਚ ਬੁਚ ਜਾਂਦੇ ਨੇ ਤੇ ਨਵਾਂ ਕਬੂਤਰ ਯਾਰ ਫੜਿਆ ਜਾਂਦਾ। ਕੱਲ੍ਹ ਉਹਨੇ ਫਰਜੇ ਕੱਢਤੇ, ਕੱਲਣਾ ਕਰਤਾ ਲਗੜ ਨੇ। ਦੋ ਕੱਢੀਆਂ ਸੀਗੀਆਂ ਬਾਈ ਕਬੂਤਰੀਆਂ ਆਪਾਂ ਨੇ ਨਵੀਆਂ ਕੱਲ੍ਹ, ਤਾਂ ਕਰਕੇ ਬਾਈ ਹੁਣ ਦੇਖ ਕੇ ਕੱਢਾਂਗੇ ਹਨਾ। ਤੇ ਬਾਕੀ ਆ ਛੇਤੀ ਆਪਾਂ ਬਸ ਤੁਹਾਨੂੰ ਬਾਜੀ ਦਿਖਾਉਣੇ ਆ ਬਾਈ। ਤੇ ਆਹ ਆਪਾਂ ਛੱਡਾਂਗੇ ਛੇਤੀ ਉਹ ਹੁਣ ਕਬੂਤਰ। ਪਾਣੀ ਅੱਜ ਆਪਾਂ ਨੇ ਲਾ ਲਿਆ ਇਹਨਾਂ ਨੂੰ, ਦੇਖਦੇ ਆ ਬਾਕੀ ਕੀ ਬਣਦਾ ਕਰਦਾ। ਤੇ ਅੱਜ ਦੇਖਦੇ ਆ ਬਾਈ ਪਹਿਲੇ ਪਾਣੀ ਦੇ ਕਿੰਨੇ ਵਜੇ ਬਹਿੰਦੇ ਨੇ ਕਬੂਤਰ ਆਪਣੇ। ਤੇ ਛੇਤੀ ਬਾਈ ਤੁਹਾਨੂੰ ਦਿਖਾਉਣੇ ਆ ਫਿਰ ਬਾਜੀ। ਤੇ ਚਲੋ ਵੀਰੇ ਦੇਖਦੇ ਆ ਫਿਰ ਹਨਾ ਕਿੰਨੇ ਕੁ ਵਜੇ ਬਹਿੰਦੇ ਨੇ ਕਬੂਤਰ ਆਪਣੇ, ਫਿਰ ਤੁਹਾਨੂੰ ਦਿੰਦੇ ਆ ਸਾਰੀ ਅਪਡੇਟ। ਬਾਕੀ ਆਪਣੇ ਪਿੰਡ ਹੋਰ ਛੱਡੇ ਹੋਏ ਨੇ ਕਬੂਤਰ ਹਨਾ, ਸਾਰੇ ਲਾਗੇ ਲਗਭਗ ਡਾਉਣ, ਦੋ ਚਾਰ ਘਰਾਂ ਨੂੰ ਛੱਡ ਕੇ ਬਈ ਸਾਰੀ ਬਾਕੀ ਦੋ ਦੋ ਤਿੰਨ ਤਿੰਨ ਕਬੂਤਰ ਲਾਗੇ ਕੱਢਣ। ਤੇ ਚਲੋ ਵੀਰੇ ਫਿਰ ਤੁਹਾਨੂੰ ਦਿਖਾਉਂਦੇ ਆ ਨਾ ਕਿੰਨੇ ਕੁ ਵਜੇ ਬਹਿੰਦੇ ਨੇ ਕਬੂਤਰ ਆਪਣੇ, ਦਿੰਦੇ ਆ ਬਾਈ ਤੁਹਾਨੂੰ ਸਾਰੀ ਅਪਡੇਟ ਫਿਰ। ਹਾਂਜੀ ਬਾਈ, ਇੱਕ ਵਜੇ ਦਾ ਟਾਈਮ ਹੋ ਗਿਆ ਤੇ ਕਬੂਤਰ ਬਾਈ ਆਪਣੇ ਉੱਡ ਰਹੇ ਨੇ। ਦੇਖੋ ਬਾਈ, ਅੱਜ ਆਪਾਂ ਪਹਿਲਾ ਪਾਣੀ ਲਾਇਆ ਇਹਨਾਂ ਨੂੰ। ਆ ਜਾਂਦੇ ਨੇ ਆਪਣੇ ਦੋ ਕਬੂਤਰ। ਦੇਖੋ ਬਾਈ, ਆਹ ਇੱਕ ਕਬੂਤਰੀ ਆ ਝਾਲਰ ਕੱਛ ਵਾਲੀ ਤੇ ਨਾਲ ਕਾਲਾ ਕਬੂਤਰ ਬਾਈ। ਇਹ ਉੱਡਦੇ ਨੇ ਬਾਈ ਆਪਣੇ ਦੋ।
ਤੇ ਬਾਈ ਇੱਕ ਆ ਕਬੂਤਰ ਫਿਰਦਾ ਉੱਧਰੋਂ, ਕਬੂਤਰੀ ਉੱਧਰਲੀ ਬਹਿ ਗਈ ਆਪਣੀ ਕਾਲੇ ਡੂਸਿਆਂ ਵਾਲੀ। ਕੱਛਾਂ ਡੋਰੀ ਵਾਲਾ ਕਬੂਤਰ ਫਿਰਦਾ ਬਾਈ। ਇੱਕ ਵਜੇ ਦਾ ਟਾਈਮ ਹੋ ਗਿਆ। ਹਾਂ ਜਾਂਦਾ ਬਾਈ ਕਬੂਤਰ। ਤੇ ਆਹ ਆਪਣੇ ਦੂਜੇ ਕਬੂਤਰ ਨੇ ਦੋ, ਜਿਹੜੇ ਆਪਾਂ ਇੱਧਰ ਉਡਾਉਂਦੇ ਹੁੰਦੇ ਹਾਂ ਚਵਾਰੇ ਕੰਨੀਓ। ਦੇਖੋ ਬਾਈ, ਅੱਜ ਇਹਨਾਂ ਨੂੰ ਆਪਾਂ ਪਹਿਲਾ ਪਾਣੀ ਲਾਇਆ ਬਾਈ। ਦੇਖੋ ਆ ਤਿੰਨੇ ਕਬੂਤਰ ਉੱਡਦੇ ਨੇ ਬਾਈ, ਬਾਕੀ ਸਾਰੇ ਬਹਿ ਬੂ ਗਏ ਕਬੂਤਰ, ਬਸ ਤਿੰਨੇ ਫਿਰਦੇ ਨੇ ਬਾਈ। ਦੇਖੋ, ਚਲੋ ਵੀਰੇ ਫਿਰ ਦਿਖਾਉਂਦੇ ਆ ਕਿੰਨਾ ਕੁ ਉੱਡਦੇ ਨੇ। ਹਾਂਜੀ ਬਾਈ, ਲਓ ਜੀ ਆਪਾਂ ਕਬੂਤਰ ਬਿਠਾ ਲਏ ਸੀਗੇ। ਆਹ ਦੇਖੋ ਜੀ ਆਪਣੀ ਕਬੂਤਰੀ ਬਈ, ਤਿੰਨ ਵਜੇ ਬਿਠਾ ਲਈ ਸੀਗੀ ਆਪਾਂ ਨੇ, ਤਿੰਨ ਵਜੇ ਆਪਾਂ ਬਿਠਾ ਲਏ ਸੀਗੇ ਕਬੂਤਰ। ਤੇ ਆਹ ਆਪਣਾ ਥੱਲੇ ਕਾਲਾ ਬਾਈ, ਦੇਖੋ ਇਹ ਆਪਾਂ ਤਿੰਨ ਵਜੇ ਅੱਜ ਬਿਠਾ ਲਏ ਸੀਗੇ। ਤੇ ਅੱਜ ਇਹਨਾਂ ਨੂੰ ਬਾਈ ਪਹਿਲਾ ਪਾਣੀ ਲਾਇਆ ਆਪਾਂ ਨੇ, ਦੋਨਾਂ ਕਬੂਤਰਾਂ ਨੂੰ ਲਾਤਾ। ਦੇਖੋ ਕਰੋ ਚੈੱਕ ਆਪਣਾ ਕਬੂਤਰ। ਤੇ ਕੁਛ ਆਪਾਂ ਬਈ ਅੱਜ ਨਵੇਂ ਕਬੂਤਰ ਕੱਢੇ ਨੇ, ਤੁਹਾਨੂੰ ਉਹ ਵੀ ਦਿਖਾਉਣੇ ਆ ਬਾਈ ਉੱਤੇ ਜਾ ਕੇ, ਉਹਨਾਂ ਦਾ ਵੀ ਕਰਾਉਂਦੇ ਆ ਸ਼ੌਂਕ। ਹਾਂਜੀ ਵੀਰੇ, ਆਹ ਲਓ ਜੀ ਆਪਾਂ ਨਾ ਕਬੂਤਰ ਕੱਢੇ ਸੀਗੇ ਨਵੇਂ। ਤੇ ਇੱਕ ਤਾਂ ਬਾਈ ਆਪਾਂ ਆਹ ਕਬੂਤਰੀ ਕੱਢੀ ਆ, ਆ ਬੈਠੀ ਆ, ਉੱਡ ਕੇ ਆ ਗਈ। ਕੱਲ੍ਹ ਵੀ ਬਾਈ ਕੱਢੀ ਸੀਗੀ ਇਹ, ਕੱਲ੍ਹ ਇਹਨੂੰ ਲਗੜ ਪੈ ਗਈ ਸੀ, ਤਾਂ ਕਰਕੇ ਸ਼ਾਮ ਨੂੰ ਘਰੇ ਆਈ ਆ। ਅੱਜ ਬਾਈ ਸਿੱਧੀ ਬਹਿ ਗਈ। ਦੇਖੋ ਇੱਕ ਬਾਈ ਆਹ ਕੱਢੀ ਆ, ਤੇ ਬਾਈ ਇੱਕ ਆਹ ਦੇਖੋ ਬਾਈ, ਇੱਕ ਆਪਾਂ ਕਾਲੀ ਚੀਨੀ ਕੱਢੀ ਆ। ਦੇਖੋ ਇੱਕ ਇਹ ਕੱਢੀ ਆ ਵੀਰੇ ਆਪਾਂ। ਤੇ ਆਹ ਆਪਣੇ ਜਾਲ 'ਚ ਪਾਏ ਹੋਏ ਨੇ, ਇਹ 'ਚ ਇੱਕ ਆਹ ਨਰ ਪਾਇਆ ਹੋਇਆ ਜਾਲ 'ਚ, ਤੇ ਤਿੰਨ ਮਦੀਨਾ ਪਾਈਆਂ ਹੋਈਆਂ ਨੇ ਬਾਈ। ਇਹਨਾਂ 'ਚੋਂ ਇੱਕ ਆਹ ਕਾਲੀਆਂ ਅੱਖਾਂ ਵਾਲੀ ਮਦੀਨ ਬਾਈ ਆਪਾਂ ਕੱਲ੍ਹ ਕੱਢੀ ਸੀ, ਇਹਨੂੰ ਵੀ ਬਾਈ ਲਗੜ ਪੈ ਗਈ। ਇਹ ਆ ਲਗੜ ਨੇ ਲੰਡੀ ਕਰਤੀ, ਤਾਂ ਕਰਕੇ ਅੱਜ ਕੱਢੀ ਨਹੀਂ ਹੈਗੀ। ਤੇ ਬਾਕੀ ਇਹ ਆਪਾਂ ਪੱਟੇ ਹੋਏ ਸੀਗੇ ਕਬੂਤਰ, ਸਾਰਾ ਆ ਗਿਆ ਆਪਣੇ। ਤੇ ਦੋ ਕਬੂਤਰੀਆਂ ਅੱਜ ਫਿਰ ਆਪਾਂ ਕੱਢੀਆਂ ਨੇ, ਉਹ ਦੁਬਾਰਾ ਕੱਢਤੀ ਅੱਜ। ਦੇਖੋ ਵੀ ਚੱਲ ਸਿੱਧੀ ਆਜੂ ਹਨਾ, ਉਹ ਬੈਠੀ ਆ। ਤੇ ਇੱਕ ਆਹ ਅੱਜ ਆਪਾਂ ਕੱਢਤੀ ਤੀ, ਇਹ ਵੀ ਆ ਗਈ ਵੀਰੇ ਆਪਣੀ ਕਾਲੀ ਚੀਨੀ। ਤੇ ਆਹ ਇੱਕ ਇਹਨਾਂ 'ਚ ਨਾਰਾ, ਤਿੰਨ ਇਹਨਾਂ 'ਚ ਬਾਈ ਮਦੀਨਾ ਨੇ। ਦੇਖੋ ਆਹ ਆਪਣਾ ਨਾਰਾ, ਬਾਕੀ ਕਾਲੀਆਂ ਆਹ ਕਾਲੀਆਂ ਵਾਲੀ ਮਦੀਨਾ ਲੰਡੀ ਕਰਤੀ ਇਹ ਲਗੜ ਨੇ। ਤੇ ਦੇਖੋ ਬਾਈ ਇੱਕ ਕਮੰਡਲੀ ਇਹਨਾਂ 'ਚ, ਦੋ ਚਿੱਟੀਆਂ ਦੇ ਨੇ, ਇੱਕ ਨਾਰਾ ਚਿੱਟੀਆਂ ਦੀ, ਇੱਕ ਮਦੀਨਾ ਚਿੱਟੀਆਂ ਦੀ।
ਆ ਦੋ ਚਾਰ ਦਿਨ ਦੇ ਵਿੱਚ ਵਿੱਚ ਬਾਈ ਆਪਾਂ ਇਹਨਾਂ ਨੂੰ ਵੀ ਰੰਗ ਰੁੰਗ ਲਾ ਲੈਣਾ ਤੇ ਇਹ ਵੀ ਆਪਾਂ ਕੱਢ ਦੇਣੇ ਨੇ। ਦੇਖੋ, ਆਹ ਆਪਣੀ ਕਬੂਤਰੀ ਬਾਈ ਪਿਛਲੀ ਗੇਰ ਜਿੱਤੀ ਵੀ ਸੀਗੀ, ਆ ਜਿਹੜੀ ਲੰਡੀ ਕੀਤੀ ਆ ਲਗੜ ਨੇ, ਆ ਕਾਲੀਆਂ ਅੱਖਾਂ ਵਾਲੀ ਬਾਈ। ਇਹ ਆਪਣੀ ਖਰੌੜੇ ਜਿੱਤੀ ਸੀ ਪਿਛਲੀ ਗੇਰ, ਦੂਸਰੇ ਹਰ ਗਈ ਸੀਗੀ ਬਾਈ। ਦੇਖੋ, ਦੂਸਰੇ ਬਾਈ ਤਿੰਨ ਵਜੇ ਹਰ ਗਈ ਸੀ ਬਹਿ ਕੇ। ਦੇਖੋ, ਕਰੋ ਸ਼ੌਂਕ ਇਹਦਾ ਵੀ ਬਾਈ। ਇਹ ਆਪਣੇ ਯਾਨੀ ਕਿ ਚਾਰ ਇਹ ਹਜੇ ਕੱਢਣੇ ਨੇ। ਆਹ ਆਹ ਚੀਨੀ ਕੱਢਤੀ ਤੇ ਉਹ ਕਬੂਤਰੀ ਆਪਾਂ ਕੱਢਤੀ ਬਈ, ਆਹ ਵਾਲੀ ਜਿਹੜੀ ਬੈਠੀ ਆ। ਇੱਕ ਉੱਤੇ ਆਪਣਾ ਉਹ ਲਾਉਣੇ ਵਾਲਾ ਬੰਨਿਆ ਹੋਇਆ। ਦੇਖੋ ਬਈ, ਚਲੋ ਬਾਕੀ ਬਈ ਕਰਾਉਂਦੇ ਆ ਫਿਰ ਸ਼ੌਂਕ, ਦਿਖਾਉਂਦੇ ਆ ਵੀਰੇ ਤੁਹਾਨੂੰ ਫਿਰ।